ਪੰਜਾਬ ਅੰਦਰ ਹੋ ਰਹੇ ਵਿਕਾਸ ਕਾਰਜਾਂ ਦੇ ਅਧੀਨ ਨਗਰ ਨਿਗਮ ਪਠਾਨਕੋਟ ਦੇ ਅਧੀਨ ਆਉਂਦੇ ਕਰੀਬ ਤਿੰਨ ਵਾਰਡਾਂ ਅੰਦਰ 2 ਕਰੋੜ ਰੁਪਏ ਦੀ ਲਾਗਤ ਨਾਲ ਕੀਤੇ ਜਾਣ ਵਾਲੇ ਵਿਕਾਸ ਕਾਰਜਾਂ ਦਾ ਸ਼ੁਭ ਆਰੰਭ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਆਉਣ ਵਾਲੇ ਦਿਨਾਂ ਅੰਦਰ ਹੋਰ ਵੀ ਕਰੋੜਾਂ ਰੁਪਏ ਦੇ ਪ੍ਰੋਜੈਕਟ ਜ਼ਿਲ੍ਹਾ ਪਠਾਨਕੋਟ ਨੂੰ ਸਮਰਪਿਤ ਕੀਤੇ ਜਾਣਗੇ। ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਅੱਜ ਤੁਹਾਡੇ ਵੱਲੋਂ ਕਾਰਪੋਰੇਸ਼ਨ ਇਲਾਕੇ ਦੇ ਵਿੱਚ ਕੀ ਉਦਘਾਟਨ ਕੀਤੇ ਗਏ ਹੈਗੇ ਆ, ਕੀ ਹੈਗਾ ਸਾਰਾ ਵੇਰਵਾ ਦੱਸ ਦਿਓ।
ਤੁਸੀਂ ਮੰਡੇ ਆਇਓ।
ਬਿਲਕੁਲ, ਅੱਜ ਫਿਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਮੇਰਾ ਹਲਕਾ ਵਿਧਾਨ ਸਭਾ ਭੋਆ, ਜਿੱਥੇ ਹਰ ਰੋਜ਼ ਕਿਸੇ ਨਾ ਕਿਸੇ ਰੂਪ 'ਚ ਵੱਖ-ਵੱਖ ਵਿਕਾਸ ਕਾਰਜਾਂ ਦੀ ਸ਼ੁਰੂਆਤ ਤੁਸੀਂ ਦੇਖਦੇ ਹੋ, ਤੁਹਾਡੇ ਚੈਨਲ ਤੇ ਖਬਰਾਂ ਚੱਲਦੀਆਂ। ਸੋ ਅੱਜ ਮੈਂ ਜਿਹੜਾ ਵਾਰਡ ਨੰਬਰ 42, 43 ਤੇ 44, ਤਿੰਨ ਨੰਬਰ ਵਾਰਡਾਂ ਦੇ ਅੰਦਰ 1 ਕਰੋੜ 87 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਗਲੀਆਂ ਬਣਨ ਵਾਲੀਆਂ ਸੀਗੀਆਂ, ਉਹਦਾ ਉਦਘਾਟਨ ਕੀਤਾ ਔਰ ਇੱਕ ਸ਼ਮਸ਼ਾਨ ਘਾਟ ਕੋਠੀ ਪੰਡਤਾਂ ਦਾ, ਉਹਦਾ ਵੀ ਅੱਜ ਉਦਘਾਟਨ ਕੀਤਾ। ਡੇਹਰੀਵਾਲ ਪਿੰਡ ਦੀ ਗਲੀਆਂ ਦਾ ਉਦਘਾਟਨ ਕੀਤਾ, ਦਾਰੋਸਲਾਮ ਦਾ ਕੀਤਾ। ਇਹ ਵਾਰਡ ਨੰਬਰ 44 ਦੇ ਅੰਦਰ ਤਿੰਨ ਗਲੀਆਂ ਦੇ ਨਿਰਮਾਣ ਦੇ ਲਈ ਜਿਹੜਾ 68 ਲੱਖ ਰੁਪਈਆ ਆਇਆ, ਉੱਥੇ ਉਹਦਾ ਉਦਘਾਟਨ ਕੀਤਾ। ਸੋ ਮੈਨੂੰ ਖੁਸ਼ੀ ਆ ਕਿ ਮੈਂ ਆਪਣੇ ਲੋਕਾਂ 'ਚ ਆਇਆ ਔਰ ਇਹ ਲਗਭਗ 1 ਕਰੋੜ 87 ਲੱਖ ਰੁਪਏ ਦਾ ਭਾਵ ਇਹ ਹੈ ਕਿ ਇੱਕ ਵੱਡੀ ਰਕਮ ਜਿਹੜੀ ਲੋਕਾਂ ਦੇ ਵਿਕਾਸ ਕਾਰਜਾਂ ਲਈ ਖਰਚੀ ਜਾਣੀ ਹੈ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰੀਆ ਅਦਾ ਕਰਦਾ। ਉਹ ਹਮੇਸ਼ਾ ਹੀ ਸਾਡੇ ਜ਼ਿਲ੍ਹੇ ਨੂੰ, ਸਾਡੇ ਮੇਰੇ ਹਲਕੇ ਨੂੰ ਕਾਫੀ ਵੱਡੀਆਂ ਸੁਗਾਤਾਂ ਉਹਨਾਂ ਨੇ ਦਿੱਤੀਆਂ। ਸੋ ਇਹ ਲੋਕ ਜਿਹੜੇ ਆ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਕਰ ਰਹੇ ਸਨ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਉਹਨਾਂ ਦੀਆਂ ਗਲੀਆਂ ਬਣਨ ਲਈ ਜਾ ਰਹੀਆਂ ਨੇ। ਔਰ ਮੈਂ ਇੱਕ ਗੱਲ ਹੋਰ ਕਹਾਂ ਕਿ ਆਉਣ ਵਾਲੇ ਦਿਨਾਂ 'ਚ ਹੋਰ ਤੁਸੀਂ ਦੇਖੋਗੇ, ਜਿਹੜਾ ਇਹ ਡੇਹਰੀਵਾਲ ਤੇ ਕੋਠੀ ਪੰਡਤਾਂ ਦਾ ਇਲਾਕਾ, ਇੱਥੇ ਸੀਵਰੇਜ ਤਾਂ ਪਿਆ, ਪਰ ਅਜੇ ਉਹ ਕੰਪਲੀਟ ਨਹੀਂ, ਉਹ ਮਤਲਬ ਚੱਲ ਨਹੀਂ ਸਕਿਆ। ਉਹਦਾ ਕਾਰਨ ਇਹ ਹੈ ਕਿ ਜਿਹੜਾ ਟ੍ਰੀਟਮੈਂਟ ਪਲਾਂਟ ਲੱਗਣਾ, ਉਹ ਅਜੇ ਇਸ ਇਲਾਕੇ 'ਚ ਨਹੀਂ ਲੱਗਿਆ। ਤੇ ਥੋੜ੍ਹੇ ਦਿਨਾਂ ਤੱਕ ਤੁਹਾਨੂੰ ਇੱਕ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਟ੍ਰੀਟਮੈਂਟ ਪਲਾਂਟ ਬਣਨਾ ਜਮਾਲਪੁਰ ਦੇ ਅੰਦਰ, ਉਹਦਾ ਵੀ ਤੁਹਾਡੇ ਹਾਜ਼ਰੀ ਦੇ ਵਿੱਚ ਅਸੀਂ ਉਹਦਾ ਨੀਂਹ ਪੱਥਰ ਰੱਖਾਂਗੇ। ਸੋ ਆਉਣ ਵਾਲੇ ਦਿਨਾਂ 'ਚ ਹੋਰ ਕੁਝ ਇਸ ਇਲਾਕੇ ਦੇ ਲੋਕਾਂ ਨੂੰ ਵੱਡੀਆਂ ਚੀਜ਼ਾਂ ਮਿਲਣ, ਮੇਰਾ ਯਤਨ ਹੈਗਾ। ਸੋ ਬਹੁਤ ਬਹੁਤ ਮੁਬਾਰਕਾਂ ਅੱਜ ਲੋਕਾਂ ਨੂੰ ਜਿਨ੍ਹਾਂ ਦੇ ਗਲੀਆਂ ਦੇ ਨਿਰਮਾਣ ਕਾਰਜ ਸ਼ੁਰੂ ਕਰਾਏ ਆ। ਸੋ ਇਸੇ ਤਰ੍ਹਾਂ ਮੈਂ ਆਪਣੇ ਹਲਕੇ ਦੇ ਲੋਕਾਂ 'ਚ ਵਿਚਰਦਾ ਰਵਾਂ, ਇਹ ਮੇਰੇ ਯਤਨ ਨੇ, ਮੇਰੀਆਂ ਖੁਆਇਸ਼ਾਂ ਨੇ।